2 ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਤੇ ਮੇਰੀ ਦੁਕਾਨ ਤੇ ਨੂੰ ਰਾਤ ਨੂੰ ਚੋਰਾਂ ਵੱਲੋਂ ਕੰਦ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਿਆ ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਆ ਚੋਰੀ ਜਿਹੜੀ ਆ ਇੱਕ ਥਾਣੇਦਾਰ ਦਾ ਮੁੰਡਾ ਇੱਕ ਸਰਕਾਰੀ ਮਾਸਟਰ ਦਾ ਮੁੰਡਾ ਦੋਵੇਂ ਚੰਗੇ ਘਰਾ ਦੇ ਮੁੰਡੇ ਉੱਤੇ ਤੱਕ ਪਹੁੰਚ ਇਹਨਾਂ ਦੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਰਾਸਤੇ ਵਿੱਚ ਲਿਆ ਜਾਵੇ ਮੇਰਾ ਸਮਾਨ ਬਰਾਮਦ ਕੀਤਾ ਜਾਵੇ ਮੈਂ ਇਹੋ ਅਪੀਲ ਕਰਦਾ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰਾ ਸਮਾਨ ਤਕਰੀਬਨ 5 ਲੱਖ 40 ਹਜ਼ਾਰ ਦਾ ਸਮਾਨ ਸੀ ਜਿਹਦੇ ਵਿੱਚ ਹਨ ਸਟੀਚ ਸੂਟ ਸੀ ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ ਮਨਿਆਰੀ ਦਾ ਸਮਾਨ ਪੈਂਟ ਕੋਟ ਉਹ 1.5 ਘੰਟਾ ਚੋਰੀ ਕਰਦੇ ਰਿਹਾ 11:45 ਤੋਂ ਅੰਦਰ ਵੜ ਗਏ ਆ 12:31 ਤੱਕ ਨੇ ਡਰ ਹੋ ਕੇ ਬੇ ਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਸਡਾ ਲੈਂਦੇ ਆ ਆ ਢੇਮ ਅਗਰ ਪਹੁੰਚ ਹੈਗੀ ਆ ਇੰਨਾ ਕੋ ਸਾਨੂੰ ਖਤਰਾ ਵੀ ਆ ਕਿ ਆ ਦੁਬਾਰਾ ਸਾਡੀ ਚੋਰੀ ਕਰਨ ਸਾਨੂੰ ਸੱਟ ਪੇਟ ਨਾਲ ਲਾਉਣ ਅਸੀਂ ਗਰੀਬ ਬੰਦੇ ਫੌਜ ਦੀ ਨੌਕਰੀ ਕਰਕੇ ਆਇਆ ਵਾ ਆਪਣਾ ਟਾਈਮ ਪਾਸ ਕਰਨ ਡਿਆ ਸੀ ਤੇ ਇੰਨਾ ਕੋ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ ਹਾਂਜੀ ਮੇਰਾ ਬੇਟਾ ਮਰੀਕ ਸਿੰਘ ਫੋਰਚਨ ਟਾਇਰ ਹੋ ਗਏ ਉਹਨੇ ਦੁਕਾਨ ਖੋਲੀ ਆ ਕੱਪੜੇ ਦੀ ਕਪੜੇ ਦੀ ਦੁਕਾਨ ਇਹ ਕਾਰੀ ਖੋਲੀ ਆ ਵੀ ਮਾੜਾ ਮੋਟਾ ਪਰਿਵਾਰ ਦੇ ਲੱਗਨੇ ਸ਼ੌਕਾ ਗਜਾਰਾ ਚੱਲ ਚੱਲੇ ਚੱਲ ਜਾਵੇ ਇਹਦਾ ਆਣ ਕੇ ਚੋਰਾ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ ਸਾਡਾ ਬਹੁਤ ਨੁਕਸਾਨ ਹੋਇਆ ਕਪੜਾ ਕੱਢ ਕੇ ਲੈ ਗਏ ਆ ਪੋਰਸ਼ਮਾਨ ਜੋ ਕੋਟ ਕਾਰਡ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ ਆ ਆ ਮਾ ਮਾ ਹੋ ਜੇ ਨੂੰ ਇਦਾਂ ਹਾਲਾਤ ਬਣ ਜਾਂਦੇ ਮਾਨੂੰ ਜਿਹੜਾ ਕਿ ਨੇ ਮਨ ਨਹੀਂ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਦੇ ਹੋ ਘਰ ਬਿਠੀ ਰਹਿੰਦੇ ਉਹ ਚੰਗਾ ਹੈ ਹਾਂਜੀ ਮੇਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ ਤੇ ਜਿਹੜੇ ਚੋਰ ਆ ਇੱਕ ਥਾਣੇਦਾਰ ਦਾ ਮੁੰਡਾ ਹੋਇ ਇੱਕ ਮਾਸਟਰ ਦਾ ਮੁੰਡਾ ਤੇ ਉਹਨਾਂ ਨੇ ਚੋਰੀ ਕੀਤੀ ਉਹਨਾਂ ਦੀ ਪਹੁੰਚ ਉੱਤੇ ਤੱਕ ਆ ਬਾਕੀ ਸ਼ਾਂਤ ਉਹਨਾਂ ਕੋ ਖਤਰਾ ਤੇ ਮੁੜ ਕੇ ਅਗੋਂ ਵਿੱਚੋਂ ਛੱਟਪੇੜ ਨਾਲ ਲਾ ਜਾਣਾ ਤੇ ਹੋਰ ਨਾਲ ਨੁਕਸਾਨ ਕਰ ਦੇਣਾ ਕੋਈ ਸਕੈਲ ਖਾਨ ਤੋਂ ਬਹੁਤ ਕੁਝ ਵੀ ਜੰਦੀ ਐ ਪੁਲਿਸ ਨੂੰ ਸ਼ਿਕਾਇਤ ਲਖਾਈ ਆ ਤੇ ਪੁਲਿਸ ਕਹਿੰਦੇ ਵੇਹ ਜਾਣੇ ਬੰਦੇ ਫੜਨ ਜਾਣੇ ਐਫ ਆਈ ਆਰ ਦਰਜ ਕੀਤੀ ਇਹਨਾਂ ਨੇ ਕਹਿੰਦੇ ਮੈਂ ਹੁਣ ਵੀ ਗਏ ਆ ਸ਼ਾਮਾਂ ਨੂੰ ਗੇੜਾ ਮਾਰਿਆ ਅਗਰਵੇਦਨ ਵੀ ਮਾਰਿਆ ਰੋਜ਼ ਇੱਕ ਦੋ ਵਾਰ ਹੀ ਜਾਂਦੇ ਆ ਬੰਦੇ ਪੇਸ਼ ਨਹੀਂ ਹੁੰਦੇ ਦਾ ਪੁਲਿਸ ਕਾਰਵਾਈ ਸਹੀ ਕਰਦੀ ਨਹੀਂ ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ ਕੀ ਕੀ ਕਰਨਗੇ ਸਾਨੂੰ ਯਕੀਨ ਨਹੀਂ ਦਿੰਦੇ ਆ ਵੀ ਤੂੰ ਯਕੀਨਵਾ ਕਰੋ ਆਈ ਬੰਦੇ ਫੜ ਕੇ ਛੱਡਣੇ ਆ ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕੀ ਕੀ ਕਰਨਾ ਬੰਦੇ ਬਾਰੋ-ਬਾਰ ਇੰਦਾ ਜਮਾਨਤ ਕਰਾ ਲੈਣਗੇ ਸਾਨੂੰ ਤੇ ਕੋਈ ਮਸਲਾ ਨਹੀਂ ਜਾਪਦਾ ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫਆਈਆਰ ਦਰਜ ਕੀਤੀ ਆ ਮਕਦਮਾ ਨੰਬਰ 13 ਜੁਰਮ 457 380 ਆਈਪੀਸੀ ਬਾਈ ਨੇ ਮੈਂ ਐਫਆਈਆਰ ਦੋਸ਼ੀਆਂ ਦੇ ਖਿਲਾਫ ਉਹ ਆ ਦੀ ਲੋ ਸ਼ੀ ਨਾ ਮਤਲਬ ਚੋਰੀਆਂ ਕਰਦੇ ਨੇ ਘਰਾਂ ਤੋਂ ਫਰਾਤ ਨੇ ਇਸ ਟਾਈਮੇ ਰੋਜ਼ ਰੇਡ ਕਰਦੇ ਹੁਣ ਵੀ ਕਰਕੇ ਆਏ ਆਪਾਂ ਜਲਦੀ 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 ਇਹਨਾਂ ਨੂੰ ਫੜ ਕੇ ਹੋਰ ਜੁਪੇਸ਼ ਕਰਾਂਗੇ ਬਰਾਮਦੀ ਕਰਾਂਗੇ ਇਹਨਾਂ ਦਾ ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਉਹ ਜੱਥੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ ਹੋ ਸਕਦਾ ਜੀ ਪਰ ਆਪਾਂ ਫੜ ਕੇ ਵੇ ਫਿਰ ਵੀ ਇਹ ਪੇਸ਼ ਕਰਾਂਗੇ ਪਤਾ ਲੱਗਿਆ ਵੀ ਕਿੱਥੇ ਹਨ ਵਰਦੇ ਨੇ ਤੇ ਆਪਾਂ ਹੂੰ